ਵਿੱਚ ਡਰੱਗ ਮਨੀ ਬਰਾਮਦ। ਇੱਕ ਨਿਗਰੋ ਨੂੰ ਵੀ ਕੀਤਾ ਗ੍ਰਿਫਤਾਰ।
ਪਹਿਲੇ ਪੂਰਾ ਲੈ ਪਰ
ਬਹੁਤ ਘੱਟ ਮਾਮਲੇ
ਕਰੀਏ ਸਰ।
ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਕੋਕੇਨ, ਜੋ ਕਿ ਕਮਰਸ਼ੀਅਲ ਕੁਆਂਟੀਟੀ ਔਰ ਐਫਲੂਐਂਟ ਫੈਮਿਲੀਜ਼ ਦੇ ਵਿੱਚ ਅਮੀਰ ਲੋਕਾਂ ਦਾ ਇੱਕ ਨਸ਼ਾ ਮੰਨਿਆ ਜਾਂਦਾ, ਉਹ ਅਸੀਂ ਰਿਕਵਰ ਕੀਤੀ ਹੈ 112 ਗ੍ਰਾਮ ਔਰ ਉਹਦੇ 'ਚ ਇੱਕ ਨਾਈਜੀਰੀਅਨ ਤੇ ਦੋ ਲੋਕਲ ਜਿਹੜੇ ਹੈ ਉਹਨਾਂ ਦੇ ਨਾਲ ਦੇ ਸਮਗਲਰਸ, ਉਹ ਅਰੈਸਟ ਹੋਏ ਨੇ ਔਰ ਇੱਕ 32 ਬੋਰ ਦਾ ਪਿਸਟਲ ਹੈ। ਇਸ ਤੋਂ ਇਲਾਵਾ 1 ਕਿਲੋ ਹੈਰੋਇਨ ਤੇ 8 ਲੱਖ 10 ਹਜ਼ਾਰ ਹਵਾਲਾ ਦੀ ਡਰੱਗ ਮਨੀ ਰਿਕਵਰ ਕੀਤੀ ਗਈ ਹੈ ਦੋ ਕੇਸਾਂ ਦੇ ਵਿੱਚ। ਤੋ ਜਿਹੜਾ ਪਹਿਲਾ ਕੇਸ ਹੈ, ਇਹਦੇ ਚ ਕੋਲਿੰਸ ਨਾਮ ਦਾ ਬੰਦਾ ਹੈ ਨਾਈਜੀਰੀਅਨ। ਇਹ ਆਪਣੇ ਬੱਚੇ ਦੇ ਇਲਾਜ ਵਾਸਤੇ ਇੰਡੀਆ ਆਇਆ ਸੀਗਾ ਪਹਿਲਾਂ ਮੈਡੀਕਲ ਟ੍ਰੀਟਮੈਂਟ ਵਾਸਤੇ। ਉਸ ਤੋਂ ਬਾਅਦ ਇਹਨੂੰ ਲੱਗਿਆ ਕਿ ਇੱਥੇ ਇਹਦੇ ਕੰਟੈਕਟਸ ਹੋ ਗਏ ਸਮਗਲਿੰਗ ਰੈਕੇਟਸ ਨਾਲ, ਕਿਉਂਕਿ ਦਿੱਲੀ ਦੇ ਵਿੱਚ ਕਾਫੀ ਜ਼ਿਆਦਾ ਜ਼ੋਰ ਨਾਲ ਇਹਦੇ ਉੱਥੇ ਵਿਕਰੀ ਹੈਗੀ ਹੈ ਕੋਕੇਨ ਦੀ ਇਨ ਐਫਲੂਐਂਟ ਪਾਰਟੀਆਂ, ਤੇ ਉੱਥੇ ਹੀ ਰਹਿਣ ਲੱਗ ਗਿਆ। ਇਹਨੇ ਓਵਰਸਟੇ ਵੀ ਕੀਤੀ ਹੈ ਔਰ ਇਹਨੇ ਕੰਟਰਵੈਂਸ਼ਨ ਵੀ ਕੀਤੀ ਹੈ ਜਿਹੜਾ ਪਾਸਪੋਰਟ ਐਕਟ ਦੀ ਆਪਾਂ ਸਮਝ ਸਕਦੇ ਹਾਂ ਜਾਂ ਵੀਜ਼ਾ ਦੀ। ਔਰ ਇਹਦੇ ਨੂੰ ਮਹਿਰੌਲੀ ਦੇ ਵਿੱਚੋਂ ਸਾਡੀ CIA team led by inspector Molakdeep, ਇਹਨਾਂ ਨੇ ਫੜਿਆ ਔਰ ਇਹਦੇ ਨਾਲ ਦੇ ਦੋ ਜਿਹੜੇ ਸਾਥੀ ਨੇ, ਇਸ਼ਪ੍ਰੀਤ ਏਲੀਅਸ ਹਰਸ਼, ਇਹ ਬਸੰਤ ਐਵਨਿਊ ਅੰਮ੍ਰਿਤਸਰ ਦਾ ਹੈ ਤੇ ਇਹਦਾ ਫਾਦਰ ਜਿਹੜਾ ਇਹ ਮੀਟ ਆਪਣੇ ਜਿਹੜੀ ਫਿਸ਼ ਦੀ ਦੁਕਾਨ ਹੈ ਇਹਦੀ, 12ਵੀਂ ਪਾਸ ਹੈ। ਔਰ ਅਖਿਲੇਸ਼ ਵਿਜ ਜਿਹੜਾ ਇਹ ਵੀ ਬਸੰਤ ਐਵਨਿਊ ਦਾ ਹੈਗਾ, ਪਲਾਸਟਿਕ ਦੀ ਫੈਕਟਰੀ 'ਚ ਕੰਮ ਕਰਦਾ। ਇੱਕ ਪਿਸਟਲ 32 ਬੋਰ ਵੀ ਇਹ ਤੋਂ ਨਾਲ ਮਿਲਿਆ, ਬੀਕਾਮ ਪੜ੍ਹਿਆ ਹੋਇਆ। ਮੇਨ ਅਖਿਲੇਸ਼ ਵੀ ਇੱਥੇ ਅੰਮ੍ਰਿਤਸਰ ਦੇ ਵਿੱਚ ਰਿਸੀਵਰ ਸੀਗਾ ਔਰ ਟਾਈਮ ਟੂ ਟਾਈਮ ਜਦੋਂ ਇਹ ਲੈਣ ਜਾਂਦੇ ਸੀਗੇ ਕੋਲਿੰਸ ਤੋਂ ਸਮਾਨ ਤੇ ਕੰਸਾਈਨਮੈਂਟ, WhatsApp ਦੇ ਉੱਤੇ ਹੀ ਕੰਟੈਕਟ ਹੁੰਦਾ ਸੀਗਾ ਤੇ ਇਹ ਕਈ ਵਾਰੀ ਆਪ ਵੀ ਗਿਆ ਜਾਂ ਇਹ ਆਪਣੇ ਕਿਸੇ ਹੋਰ ਸਾਥੀ ਰਾਹੀਂ ਮੰਗਵਾਉਂਦਾ ਰਿਹਾ। ਤੇ ਉਸ ਤੋਂ ਬਾਅਦ ਇਹ ਐਫਲੂਐਂਟ ਜਿਹੜੇ ਫੈਮਿਲੀਜ਼ ਨੇ ਉਹਨਾਂ 'ਚ ਡਿਸਟ੍ਰੀਬਿਊਟ ਹੁੰਦੀ ਰਹੀ ਹੈ। ਉਹਨਾਂ ਦੇ ਉੱਤੇ ਅਸੀਂ ਐਫਲੂਐਂਟ ਸਰਕਲ ਜਿਹੜੇ ਆ ਉਹਨਾਂ ਦੇ ਉੱਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ 'ਚ ਕਾਫੀ ਲੋਕ ਸਾਹਮਣੇ ਆਏ ਨੇ, ਉਹਨਾਂ ਤੇ ਅਲੱਗ ਕੰਮ ਹੋ ਰਿਹਾ। ਔਰ ਇਹਦੀ ਬੜੀ ਹਾਈ ਪ੍ਰਾਈਸ ਜਿਹੜੀ ਹੈ ਉਹ ਚਲੇ ਜਾਂਦੀ ਸੀ, ਕਿਉਂਕਿ ਸਾਰੇ ਅਮੀਰ ਲੋਕਾਂ ਦਾ ਨਸ਼ਾ ਇਹਨੂੰ ਮੰਨਿਆ ਜਾਂਦਾ। ਤੇ ਇਸ ਕਰਕੇ ਜਿਹੜਾ ਕੋਲਿੰਸ ਵੀ ਇਸੇ ਕਰਕੇ ਆਪਣੀ ਪਰਿਵਾਰ ਛੱਡ ਕੇ ਇੱਥੇ ਹੀ ਰਹਿ ਰਿਹਾ ਇੰਡੀਆ ਔਰ ਦਿੱਲੀ ਦੇ ਵਿੱਚੋਂ ਮਹਿਰੌਲੀ ਦੇ ਏਰੀਏ ਚੋਂ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ।
ਇਸ ਤੋਂ ਇਲਾਵਾ ਜਿਹੜਾ ਸੈਕੰਡ ਹੀਰੋਇਨ ਦਾ ਜਿਹੜਾ ਕਾਰਟਲ ਬਸਟ ਹੋਇਆ, ਉਹਦੇ 'ਚ ਰਵੀ ਕੁਮਾਰ ਜਿਹੜਾ ਮੇਨ ਬੰਦਾ ਹੈ ਏਲੀਅਸ ਜੱਗੂ, ਇਹ ਦਾਦੂਪੁਰ ਥਾਣਾ ਮਜੀਠਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ, ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ। ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਕੰਬੋਹ ਥਾਣੇ ਦੇ ਵਿੱਚ। ਇਹ ਬਾਹਰ ਪਾਕਿਸਤਾਨੀ ਸਮਗਲਰਸ ਨਾਲ ਇਹਦਾ ਰਾਬਤਾ ਹੋਇਆ ਤੇ ਸ਼ਾਮ ਸਿੰਘ ਜਿਹੜਾ ਇਹਦਾ ਹੋਰ ਸਾਥੀ ਹੈ ਏਲੀਅਸ ਰਾਹੁਲ, ਕੱਥੂ ਨੰਗਲ ਰੋਡ, PS Majitha, Amritsar rural, ਇਹ ਵੀ ਇੱਕ ਕੱਪੜੇ ਦੀ ਫੈਕਟਰੀ 'ਚ ਕੰਮ ਕਰਦਾ। ਇਹ ਡੈਜ਼ਿਗਨੇਟਿਡ ਜਿਹੜੇ ਡਰੋਪਿੰਗਸ ਹੁੰਦੀਆਂ ਸੀ ਡਰੋਨ ਨੂੰ ਚੁਕਾ ਕੇ ਤੇ ਇੱਥੇ ਅੱਗੇ ਵੇਚਦੇ ਸੀ ਤੇ ਅੱਗੇ ਲੋਕਾਂ ਨੂੰ ਹੈਂਡਓਵਰ ਕਰਦੇ ਸੀ। ਇਹਦੇ ਜਿਹੜੀ ਇੰਪੋਰਟੈਂਟ ਸਿਗਨੀਫੀਕੈਂਟ ਗੱਲ ਹੈਗੀ ਆ, ਉਹ ਹੈਗਾ ਗੁਰਪ੍ਰੀਤ ਜਿਹੜਾ ਖਿਲਚੀਆਂ ਦਾ ਫੜਿਆ ਗਿਆ, ਜਿਸ ਤੋਂ 8,10,000 ਡਰੱਗ ਮਨੀ ਤੇ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਆ, ਇਹ ਬਰਾਮਦ ਹੋਈ ਹੈ। ਇਹ 'ਚ ਜਿਹੜੀ ਮੇਨ ਗੱਲ ਆਈ ਹੈ ਕਿ ਇਹ ਜਿਹੜੀ ਪੈਸਾ ਹਵਾਲੇ ਦਾ, ਇਹ ਨੈਟਵਰਕ ਜਿਹੜਾ ਹਵਾਲਾ ਇਹਨੂੰ ਡੀਲ ਕਰਦਾ ਸੀਗਾ, ਉਹ ਵਾਇਆ ਦੁਬਈ ਪਾਕਿਸਤਾਨ ਜਾਂਦਾ ਸੀਗਾ। ਸੋ ਇਹ ਗੁਰਪ੍ਰੀਤ ਦੇ ਜਿਹੜੀ ਅਗਲੇ ਜਿਹੜੇ ਲਿੰਕਸ ਨੇ, ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਸੋ ਇਹ ਸਾਰੀ ਜਿਹੜੀ ਟੀਮ ਹੈ, ਇਹਦਾ ਸਾਰਾ ਆਪਰੇਸ਼ਨ ਦੋਨੋਂ they were led by Mister Ravinderpal Singh ਸਾਡੇ DCP investigation, Jagwinder ਜੀ ਸਾਡੇ ADCP investigation, Yadvinder Singh ACP investigation ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ। ਤੋਂ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ 'ਚ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਕੋਕੇਨ ਵਾਲੇ ਵਿੱਚ ਵੀ ਤੇ ਹੀਰੋਇਨ ਦੇ ਵਿੱਚ ਵੀ ਔਰ ਹਵਾਲਾ ਦਾ ਹੋਰ ਵੀ ਨੈਟਵਰਕ ਜਿਹੜਾ ਇਹਦਾ ਪਰਦਾਫਾਸ਼ ਹੋਏਗਾ। ਸੋ ਅਸੀਂ ਇਹਦੀ ਇਨਵੈਸਟੀਗੇਸ਼ਨ ਅਜੇ ਔਨ ਹੈ ਸਾਡੇ।
ਸਰ, ਜਿਹੜਾ ਫਿਸ਼ ਵਾਲਾ ਹੈ, ਜਿਹੜਾ ਇੱਕ ਨਾਮੀ ਫਿਸ਼ ਵਾਲਾ ਦੱਸਿਆ ਜਾ ਰਿਹਾ ਅੰਮ੍ਰਿਤਸਰ ਦਾ, ਤੇ ਇਹ ਕਿੱਥੇ ਕਿੱਥੇ ਸਪਲਾਈ ਕਰਦੇ ਸੀ? ਦੁਕਾਨ ਦੀ ਆੜ 'ਚ ਹੁੰਦਾ ਸੀ, ਕਿਵੇਂ ਹੁੰਦਾ?
ਦੇਖੋ, ਬੇਸਿਕਲੀ ਇਹਨਾਂ ਦੇ ਆਪਣੇ ਗਰੁੱਪ ਬਣੇ ਹੋਏ ਆ, ਜਿਹੜੇ ਫਰੈਂਡਸ ਦੇ ਸਮਝ ਲਓ ਜਾਂ ਜਿਨ੍ਹਾਂ ਨੇ ਰਿਸੀਵਰਸ ਦੇ ਗਰੁੱਪ, ਜਿਨ੍ਹਾਂ ਨੂੰ ਇਹ ਯੂਜ਼ੇਜ ਦੀ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਅਮੀਰ ਜ਼ਾਦੇ ਨੇ ਉਹ ਇਸ ਗੱਲ ਨੂੰ ਇੱਕ ਫੈਸ਼ਨ ਵੀ ਸਮਝਦੇ ਨੇ ਔਰ ਦਿੱਲੀ ਵਗੈਰਾ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਤਾਂ ਬਹੁਤ ਪ੍ਰੈਵਲੈਂਸ ਹੈ ਰਹੀ ਹੈ, ਮੁੰਬਈ ਵਗੈਰਾ 'ਚ, ਔਰ ਇਹ ਕਾਲਜ ਤੋਂ ਵੀ ਪਤਾ ਲੱਗਿਆ ਕਿ ਬਹੁਤ ਵੱਡੇ ਲੈਵਲ ਤੇ ਉੱਥੇ ਕੰਮ ਚੱਲ ਰਿਹਾ। ਤੇ ਉਸ ਤੋਂ ਬਾਅਦ ਇਹਨਾਂ ਨੇ ਸੰਪਰਕ ਕਰਕੇ ਦਿੱਲੀ ਦੇ ਵਿੱਚ ਇੱਥੇ ਆਪਣੇ ਗਰੁੱਪਸ ਦੇ ਵਿੱਚ ਬੜਾ ਸੀਕ੍ਰੀਟਿਵਲੀ ਇਹ ਕੰਮ ਚੱਲਦਾ ਰਿਹਾ। ਇਹ ਨਹੀਂ ਕੋਈ ਬਹੁਤ ਓਪਨਲੀ ਆਪਾਂ ਕਹਿ ਸਕਦੇ ਹਾਂ ਵੀ ਇਹ ਸਾਰਿਆਂ ਨੂੰ ਹੀ ਪਤਾ ਸੀ ਜਾਂ ਇਹਨਾਂ ਦਾ ਬੜਾ ਸੀਕ੍ਰੇਟ ਗਰੁੱਪ ਹੈਗਾ, ਉਹਦੇ ਵਿੱਚ ਹੀ ਇਹ ਸਪਲਾਈ ਅੱਗੇ ਕਰਦੇ ਸੀ ਔਰ ਇਹਦੀ ਪ੍ਰਾਈਸ ਵੀ ਬੜੀ ਐਕਸਪੈਂਸਿਵ ਤੌਰ ਤੇ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਬੱਚੇ ਲੈਣਗੇ ਹੀ। ਤੋ ਜੋ ਅੰਦਾਜ਼ਾ ਹੈਗਾ ਕਿ ਤਕਰੀਬਨ 20,000 ਰੁਪਏ ਪਰ ਗ੍ਰਾਮ ਤੱਕ ਵੀ ਵੇਚਦੇ ਰਹੇ ਹੈ, ਜੋ ਇਹਨਾਂ ਦੀ ਪੁੱਛਗਿੱਛ ਆਇਆ। ਸੋ ਜਿੱਦਾਂ ਜਿਹੋ ਜਿਹੀ ਮੌਕਾ ਹੁੰਦਾ ਉਹੋ ਜਿਹੀ ਇਹ ਕੀਮਤ ਲਾ ਦਿੰਦੇ ਰਹੇ।
ਸਰ, ਬੜੀ ਵੱਡੀ ਰਿਕਵਰੀ, ਕਿਉਂਕਿ ਇਸ ਤਰ੍ਹਾਂ ਦੀ ਰਿਕਵਰੀ ਘੱਟ ਹੀ ਹੁੰਦੀ ਹੈ। ਇਹ ਪਾਰਟੀ ਕਿਹੜੀ ਕਿਹੜੀ ਪਾਰਟੀ ਜਾਂਦੇ ਰਹੀਆਂ, ਕਿਉਂਕਿ ਅਕਸਰ ਇੱਦਾਂ ਦੀ ਪਾਰਟੀਆਂ ਜਿਹੜੀਆਂ ਹੁੰਦੀਆਂ।
ਅੰਮ੍ਰਿਤਸਰ 'ਚ ਵੀ ਬਹੁਤ ਜਗ੍ਹਾ ਕਿਤੇ ਪਾਰਟੀ ਦੇ ਜਾਂਚ ਸਾਹਮਣੇ ਆਇਆ ਕਿੱਥੇ?
ਦੇਖੋ ਜੀ, ਉਹ ਆਪਾਂ ਕਰ ਰਹੇ ਹਾਂ, ਮੈਂ ਤੁਹਾਨੂੰ ਤਾਂ ਨਹੀਂ ਅਜੇ ਕਰ ਰਿਹਾ, ਫਿਰ ਉਹ ਬੰਦੇ ਸਾਰੇ ਅਲਰਟ ਹੋ ਜਾਂਦੇ। ਅਸੀਂ ਦੋ ਬੰਦੇ ਤਾਂ ਹੀ ਡਿਲੇਡ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ, ਕਿਉਂਕਿ ਫੜਨਾ, ਨੈਟਵਰਕ ਤੋੜਨਾ ਔਰ ਸਾਰੀਆਂ ਚੀਜ਼ਾਂ ਨੂੰ ਔਨ ਫਾਈਲ ਲਿਆਉਣਾ ਟਾਈਮ ਲੱਗ ਜਾਂਦਾ। ਹੁਣ ਵੀ ਇਹਦੇ ਤੇ ਕੰਮ ਚੱਲ ਰਿਹਾ। ਮੇਨ ਗੱਲ ਹੈ ਕਿ ਕੋਕੇਨ ਇੱਕ ਕਮਰਸ਼ੀਅਲ ਕੁਆਂਟੀਟੀ ਜਿਹੜੀ ਹੈ, ਇਹਦੇ ਤੁਹਾਡੇ ਧਿਆਨ ਚ ਲਿਆਦਾ। ਹੀਰੋਇਨ ਜਿਹੜੀ ਹੈ 250 ਗ੍ਰਾਮ ਦੇ ਉੱਤੇ ਕਮਰਸ਼ੀਅਲ ਬਣਦੀ ਹੈ, ਜਿਹੜੀ ਕੋਕੇਨ ਹੈ ਉਹ 100 ਗ੍ਰਾਮ ਦੇ ਉੱਤੇ ਕਮਰਸ਼ੀਅਲ ਹੈ। ਸੋ ਤੁਸੀਂ ਇਹਦੀ ਦੇਖ ਸਕਦੇ ਹੋ ਕਿ
ਤੇ ਸਰ, ਇਹ ਵੇਚਣ ਦਾ ਕੰਮ ਵੀ ਕਰਦਾ ਸੀ, ਜਿਹੜਾ ਵਪਾਰੀ ਬਣ ਗਿਆ ਸੀ ਇੱਕ ਤਰ੍ਹਾਂ ਦਾ, ਜਿਹੜਾ ਫਿਸ਼ ਵਾਲੇ ਦਾ ਲੜਕਾ ਜਿਹੜਾ ਫਿਸ਼ ਵਾਲੇ ਦਾ ਲੜਕਾ ਪਸੰਦ ਹੈ, ਜਿਹੜਾ ਵਪਾਰੀ ਬਣ ਗਿਆ ਸੀ ਇੱਕ ਤਰ੍ਹਾਂ ਦਾ।
ਹੈ ਜੀ, ਵਪਾਰੀ ਰਿਸੀਵਰ ਹੈ ਤੇ ਡਿਸਟ੍ਰੀਬਿਊਟਰ ਹੈ, ਇਹ ਸਮਝ ਸਕਦੇ ਹੋ ਤੁਸੀਂ, ਦੋਨੋਂ ਚੀਜ਼ਾਂ ਹੈ।
ਕਿਉਂਕਿ ਇਹਦੇ ਨਾਲ ਬਹੁਤ ਸਾਰੇ ਮੁੰਡੇ ਕਨੈਕਟਡ ਨੇ ਜਿਹੜੇ ਪਾਰਟੀਆਂ ਕਰਦੇ ਨੇ, ਕਿਉਂਕਿ ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਇਹ ਬਹੁਤ ਵੱਡੇ ਲੈਵਲ ਤੇ ਕੰਮ ਕਰ ਰਿਹਾ।
ਬਿਲਕੁਲ, ਮੈਂ ਤਾਂ ਤੁਹਾਨੂੰ ਰਿਕੁਐਸਟ ਕਰੂੰਗਾ ਸਾਡੇ ਨਾਲ ਵੀ ਸ਼ੇਅਰ ਕਰੋ ਜੇ ਕਈ ਵਾਰ ਸਾਡੇ ਕੋਲ ਨਹੀਂ ਗੱਲ ਆਉਂਦੀ, ਜੋ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। I would request the public also through you ਕਿ ਸਾਨੂੰ ਜ਼ਰੂਰ ਇਹਦੇ ਬਾਰੇ ਇਨਫੋਰਮੇਸ਼ਨ ਦੇਣ, ਸੋ that ਅਸੀਂ ਜਿਹੜੀ ਸਾਰੀ ਚੇਨ ਹੈ ਬ੍ਰੇਕ ਕਰ ਲਈਏ ਔਰ ਬੈਕਬੋਨ ਟੁੱਟੇ, ਤਾਂ ਕਿ ਇਹ ਜਿਹੜਾ ਸਾਡੇ ਏਰੀਏ ਦੇ ਵਿੱਚੋਂ ਇਹ ਕੰਮ ਖਤਮ ਹੋਵੇ। ਪਰ ਜੋ ਕਾਲਿੰਸ ਦੇ ਦੱਸਣ ਮੁਤਾਬਕ ਇਹਨਾਂ ਦੇ ਬਹੁਤ ਸਾਰੇ ਹੋਰ ਟਿਕਾਣੇ ਵੀ ਨੇ ਪੰਜਾਬ ਹਰਿਆਣਾ ਦੇ ਵਿੱਚ, ਔਰ ਇਹਦੇ ਹੋਰ ਬਹੁਤ ਜਿਹੜੇ ਰਿਸੀਵਰਸ ਨੇ ਔਰ ਡਿਸਟ੍ਰੀਬਿਊਟਰ ਨੇ ਕਾਲਿੰਸ ਦੇ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਜਿਹੜੇ ਦੂਜੇ ਸ਼ਹਿਰਾਂ 'ਚ ਪੰਜਾਬ ਦੇ ਵਿੱਚ ਪ੍ਰੈਵਲੈਂਟ ਹੈ।
ਅੱਛਾ, ਉੱਥੇ ਵੀ ਜਾਂਦਾ ਸੀ ਇਹਦਾ ਸਮਾਨ?
ਹਾਂਜੀ, ਉਹ ਤੋਂ ਉਹ ਬੰਦੇ ਅਲੱਗ ਲੈ ਕੇ ਆਉਂਦੇ ਸੀ, ਉਹ ਅਲੱਗ ਬੰਦੇ ਹੈਗੇ ਆ ਜੀ।
ਤੇ ਕਾਲਿੰਸ ਨਾਲ ਕਿਵੇਂ ਜੁੜਿਆ?
ਦੇਖੋ ਭਾਈ ਸਾਹਿਬ, ਜਦੋਂ ਕਿਸੇ ਕੰਮ 'ਚ ਬੰਦਾ ਲੱਗ ਜਾਂਦਾ ਨਾ, ਕੋਈ ਨਾ ਕੋਈ ਰਸਤਾ ਲੱਭ ਪੈਂਦਾ। ਔਰ ਆਪਾਂ ਨੂੰ ਵੀ ਪਤਾ ਕਿ ਜਿਹੋ ਜਿਹੀ ਆਪਣੀ ਡਿਮਾਂਡ ਹੁੰਦੀ ਹੈ, ਕੋਈ ਨਾ ਕੋਈ ਆਪਾਂ ਨੂੰ ਉਹਦਾ ਰਸਤਾ ਲੱਭ ਜਾਂਦਾ। ਔਰ ਦਿੱਲੀ ਵਗੈਰਾ ਦੇ ਵਿੱਚ ਆਮ ਪਾਰਟੀਆਂ ਉਹ ਕਹਿੰਦੇ ਕਾਫੀ ਪ੍ਰੈਵਲੈਂਟ ਨੇ, ਜੋ ਪੁੱਛਗਿੱਛ ਆਇਆ, ਔਰ ਉੱਥੋਂ ਫਿਰ ਇਹ ਗਾਂਹ ਤੋਂ ਗਾਂਹ ਕੰਟੈਕਟ ਕਰ ਲੈਂਦੇ ਆ ਵੀ ਤੁਹਾਨੂੰ ਕਿੱਥੋਂ ਆਇਆ, ਫਿਰ ਅੱਗੇ ਉਹ ਇਹਦਾ ਨਾਈਜੀਰੀਅਨ ਦਾ ਲਿੰਕ ਹੋ ਗਿਆ, ਫਿਰ ਇਹਦਾ ਸਿੱਧਾ ਰਾਬਤਾ ਹੋ ਗਿਆ। So it is basically a chain.
ਇਹਦੀ ਫੈਮਿਲੀ ਨੂੰ ਪਤਾ ਸੀ ਇਹਦੇ ਬਾਰੇ?
ਉਹ ਹੁਣ ਦੇਖਦੇ ਆ ਜੀ, ਫੈਮਿਲੀ ਨੂੰ ਤਾਂ ਹੁਣ ਤਾਂ ਪਤਾ ਹੀ ਹੈ ਵੀ ਜਦੋਂ ਬੰਦਾ ਫੜਿਆ ਗਿਆ, ਕੋਈ ਉਹਨਾਂ ਨੇ ਮਤਲਬ ਇਸ ਬਾਰੇ ਵੀ ਕੋਈ ਟਿੱਪਣੀ ਕਰਨ ਜੋਗੇ ਨਹੀਂ ਰਹਿੰਦਾ ਬੰਦਾ, ਜਦੋਂ ਇੰਨੀ ਬਦਨਾਮੀ ਹੋ ਜਾਂਦੀ ਹੈ ਸ਼ਹਿਰ 'ਚ।
ਸਰ, ਕਈ ਹੁੱਕਾਬਾਰ ਵਗੈਰਾ ਵੀ ਨੇ ਕਿ ਉਹਨਾਂ ਤੇ ਵੀ ਰੇਡ।
ਭਾਈ ਸਾਹਿਬ, ਅਸੀਂ ਨਾ, ਮੈਂ ਤੁਹਾਨੂੰ ਉਹੀ ਬੇਨਤੀ ਕੀਤੀ ਹੈ ਕਿ ਪਹਿਲਾਂ ਇੱਕ ਇੱਕ ਬੰਦੇ ਨੂੰ ਅਸੀਂ ਲੈ ਕੇ ਆ ਕੇ ਇਨਵੈਸਟੀਗੇਟ ਕਰ ਰਹੇ ਹਾਂ। ਜਿਹਦਾ ਜਿਹਦਾ ਜਿੱਦਾਂ ਰੋਲ ਹੋਏਗਾ, ਉਹਦੇ ਖਿਲਾਫ ਉੱਦਾਂ ਹੀ ਲੀਗਲ ਐਕਸ਼ਨ ਹੋਏਗਾ। ਉਸ ਤੋਂ ਬਾਅਦ ਜੇ ਕੋਈ ਬੰਦਾ ਕੋਈ ਆਪਣੀ ਪਬਲਿਕ ਪਲੇਸ ਹੈ ਜਾਂ ਰੈਸਟੋਰੈਂਟ ਹੈ ਜਾਂ ਜੋ ਹੁੱਕਾ ਬਾਰ ਤੁਸੀਂ ਕਹਿ ਰਹੇ, ਜੇ ਉਹਦਾ ਯੂਜ਼ੇਜ ਕਿਤੇ ਆਉਂਦਾ ਹੈ ਤੇ nobody will be spared.
Sir, Nigerian ਜਿਹੜਾ ਪਹਿਲੀ ਵਾਰ ਕਦੋਂ ਆਇਆ ਤੇ ਹੁਣ ਤੱਕ ਕਿੰਨੀ ਦੇਰ ਹੋ ਗਈ ਇੰਡੀਆ ਦੇ ਵਿੱਚ?
ਇਹ ਆਇਆ ਜੀ ਹਾਂਜੀ 23 ਚ, 2023 ਚ, 42 ਸਾਲ ਦੀ ਇਹਦੀ ਉਮਰ ਹੈ।
ਅੱਛਾ ਸਰ, ਕਿੰਨੀਆਂ ਕੰਸਾਈਨਮੈਂਟ ਕਰ ਚੁੱਕਾ ਸਰ?
ਦੇਖੋ, ਮੈਂ ਤਾਂ ਤੁਹਾਨੂੰ ਦੱਸਿਆ ਦਿੱਲੀ ਦੇ ਵਿੱਚ ਬਹੁਤ ਵਧੀਆ ਨੈਟਵਰਕ ਇਹ ਚਲਾ ਰਹੇ ਨੇ। ਇਹ ਇਕੱਲਾ ਨਹੀਂ ਹੈ, ਹੋਰ ਵੀ ਬਹੁਤ ਸਾਰੇ ਲੋਕ ਨੇ ਤੇ ਉਹਦੇ 'ਚ ਕਿਉਂਕਿ ਇਹਦਾ ਨੈਟਵਰਕ ਇੰਨੇ 2-2.5 ਸਾਲ 'ਚ ਤੁਹਾਨੂੰ ਪਤਾ ਬਹੁਤ ਫੈਲਾ ਲਿਆ ਇਹਨੇ। ਪੰਜਾਬ ਦੇ ਹੋਰ ਸ਼ਹਿਰਾਂ 'ਚ, ਹਰਿਆਣੇ ਦੇ ਹੋਰ ਸ਼ਹਿਰਾਂ 'ਚ ਵੀ ਇਹਦੇ ਦੱਸਣ ਮੁਤਾਬਕ ਇਹਦੇ ਡਿਸਟ੍ਰੀਬਿਊਟਰ ਹੈਗੇ ਜਿਹੜੇ ਸਾਡੇ ਹੁਣ ਰਡਾਰ ਤੇ ਨੇ।
ਸਰ, ਕਿੰਨੀ ਦੇਰ ਦੇ ਵੀਜ਼ੇ ਤੇ ਆਇਆ ਸੀਗਾ ਤੇ ਹੁਣ ਸਟੈਂਡ ਕਰਵਾਇਆ ਸੀ?
ਹੁਣ ਤੱਕ ਉਹ ਤੁਹਾਨੂੰ ਮੈਂ ਦੱਸਿਆ ਇਲੀਗਲੀ ਰਹਿ ਰਿਹਾ ਹੁਣ। ਹੁਣ ਕੋਈ ਇਹਦਾ ਲੀਗਲ ਵੀਜ਼ਾ ਜਾਂ ਕੋਈ ਸਟੇ ਦੀ ਪ੍ਰੋਵੀਜ਼ਨ ਨਹੀਂ ਹੈ।
ਅੱਛਾ ਸਰ, ਇੱਕ ਹੋਰ ਮਾਮਲਾ ਹੈਗਾ ਕਿ ਰਮਨਦੀਪ ਤੁਹਾਡੇ ਵੱਲੋਂ ਅਰੈਸਟ ਕੀਤਾ ਗਿਆ, ਕੋਰਟ 'ਚ ਥੋੜਾ ਜਿਹਾ ਦੱਸ ਦਿਓ ਕਿੰਨੇ ਦਿਨ ਦਾ ਰਿਮਾਂਡ ਹੈ?
ਉਹ ਬਾਅਦ ਚ ਕਰਦੇ ਹਾਂ ਜੀ ਗੱਲ ਆਪਾਂ। ਇਹਨੂੰ ਅੱਜ ਕਰ ਦਈਏ, ਉਹਦਾ ਵੀ ਤੁਹਾਨੂੰ ਪ੍ਰੈਸ ਨੋਟ ਵੀ ਦਿੰਨੇ ਆ ਤੇ ਮੈਂ ਦਿੰਦਾ।
ਨਹੀਂ, ਸਿਕਿਉਰਿਟੀ ਵਧਾਈ ਗਈ ਹੈ ਰਿਮਾਂਡ ਕਿੰਨੇ ਦਿਨ
ਦੇ ਘਰ ਦੇ ਬਾਹਰ?